ਨਮਸਕਾਰ ਜੀ ਸਾਰਿਆਂ ਨੂੰ, Chatori Nikko ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਤੁਹਾਨੂੰ ਆਪਾਂ ਖੁੱਲ੍ਹੇ ਪਾਣੀ ਵਿੱਚ ਸੁੱਕੀ ਸਬਜ਼ੀ ਬਣਾ ਕੇ ਦਿਖਾਵਾਂਗੇ, ਜਿਹੜੀ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਤੇ ਤੁਹਾਡੇ ਨਾਲ ਇੱਕ ਗੱਲ ਹੋਰ ਵੀ ਸਾਂਝੀ ਕਰਾਂਗੇ, ਵੀਡੀਓ ਨਾਲ ਬਣੇ ਰਹੋ। ਜੇ ਚੈਨਲ ਤੇ ਪਹਿਲੀ ਵਾਰ ਆਏ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲੋ। ਇੱਧਰ ਆਪਾਂ ਅਰਬੀ ਲੈ ਲਈ। ਇਹ ਅਰਬੀ ਆਪਾਂ ਤਾਜ਼ੀ ਲਈ ਸੀ, ਦੇਖੋ, ਤੇ ਆਪਾਂ ਇਹਨਾਂ ਨੂੰ ਧੋ ਲਿਆ। ਧੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਛਿੱਲ ਲਵਾਂਗੇ। ਦੇਖੋ, ਆਪਾਂ ਅਰਬੀ ਛਿੱਲ ਰਹੇ ਹਾਂ। ਇੱਧਰ ਆਪਾਂ ਅਰਬੀ ਛਿੱਲ ਕੇ ਰੱਖ ਲਈ ਤੇ ਹੁਣ ਇਹਨੂੰ ਆਪਾਂ ਧੋ ਲਵਾਂਗੇ। ਤੇ ਇੱਕ ਗੱਲ ਤੁਹਾਡੇ ਹੋਰ ਦੱਸਾਂਗੇ, ਆਪਾਂ ਅਰਬੀ ਕਦੋਂ ਵੀ ਧੋਣੀ ਵਿੱਚ ਨਮਕ ਪਾ ਕੇ ਹੀ ਪਾਣੀ ਦੇ ਅਰਬੀ ਧੋਣੀ ਆ। ਇਹਦੇ ਨਾਲ ਆਪਣੇ ਹੱਥਾਂ 'ਤੇ ਖਾਰਸ਼ ਨਹੀਂ ਹੁੰਦੀ ਅਤੇ ਆਪਣੀ ਅਰਬੀ ਲੇਸਲੀ ਵੀ ਨਹੀਂ ਬਣਦੀ। ਕੁਕਿੰਗ ਚੈਨਲ ਆਪਾਂ ਕਿਉਂ ਸ਼ੁਰੂ ਕੀਤਾ, ਜੇ ਤੁਹਾਡੇ ਨਾਲ ਇਹ ਵੀ ਗੱਲ ਦੱਸਾਂਗੇ। ਦੇਖੋ, ਇੱਧਰ ਆਪਾਂ ਅਰਬੀ ਧੋ ਲਈ ਤੇ ਇਹਨੂੰ ਆਪਾਂ ਸਾਫ਼ ਕੱਪੜੇ ਨਾਲ ਸਾਫ਼ ਕਰ ਲਵਾਂਗੇ ਤਾਂ ਕਿ ਇਹਦਾ ਪਾਣੀ ਚੰਗੀ ਤਰ੍ਹਾਂ ਸੁੱਕ ਜਾਵੇ। ਆਪਾਂ ਵੀਡੀਓ ਇਸ ਲਈ ਪਾਉਣੀ ਆ, ਕੰਮ ਨਹੀਂ ਸੀ ਪਰ ਰੋਟੀ ਤਾਂ ਆਪਾਂ ਬਣਾਉਂਦੇ ਹੀ ਸੀ। ਫਿਰ ਮੈਂ ਸੋਚਿਆ ਜਦ ਮੈਂ ਰੋਜ਼ ਖਾਣਾ ਬਣਾਉਂਦੀ ਹਾਂ ਤਾਂ ਕਿਉਂ ਨਾ ਇਹ ਵੀਡੀਓ ਬਣਾ ਕੇ ਲੋਕਾਂ ਨਾਲ ਸਾਂਝਾ ਕਰਾਂ। ਇੱਧਰ ਆਪਾਂ ਤੇਲ ਗਰਮ ਕਰ ਲਿਆ, ਆਪੇ ਅਰਬੀ ਕੱਟ ਕੇ ਰੱਖ ਲਈ ਸੀ। ਵਿੱਚ ਆਪਾਂ ਜੀਰਾ ਪਾ ਲਿਆ, ਵਿੱਚ ਆਪਾਂ ਕੁੱਟਿਆ ਹੋਇਆ ਮਸਾਲਾ, ਪਿਆਜ਼, ਅਦਰਕ, ਲਸਣ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇਹ ਵੀ ਇੱਕ ਕੰਮ ਬਣ ਸਕਦਾ ਹੈ। ਹੁਣ ਮੈਨੂੰ ਇਹ ਚੀਜ਼ ਕਰਨੀ ਚੰਗੀ ਲੱਗਦੀ ਹੈ। ਤੁਹਾਡੀ ਦੁਆ ਨਾਲ ਮੈਂ ਅੱਗੇ ਵਧ ਰਹੀ ਹਾਂ। ਜੇ ਤੁਸੀਂ ਵੀ ਕੁਝ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਹੌਸਲਾ ਨਾ ਹਾਰੋ। ਇੱਧਰ ਆਪਾਂ ਆਪਣੇ ਬੇਸਿਕ ਮਸਾਲੇ ਪਾ ਲਵਾਂਗੇ ਤੇ ਤੁਹਾਡੀ ਦੁਆ ਨਾਲ ਆਪਾਂ 1K subscriber complete ਕਰ ਲਏ ਆ। ਤੇ ਆਪਾਂ ਮਸਾਲਾ ਭੁੰਨਾਂਗੇ, ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਤਾਂ ਕਿ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਜਾਵੇ। ਦੇਖੋ, ਆਪਣਾ ਮਸਾਲਾ ਭੁੱਜ ਰਿਹਾ ਹੈ। ਤੇ ਅੱਗੇ ਗੱਲ ਕਰਦੇ ਹਾਂ, ਸ਼ੁਰੂਆਤ ਚੋਟੀ ਤੋਂ ਨਹੀਂ ਹੁੰਦੀ ਪਰ ਦਿਲੋਂ ਹੋਵੇ ਤਾਂ ਰਸਤੇ ਖੁਦ ਬਣ ਜਾਂਦੇ ਨੇ। ਮੇਰਾ ਚੈਨਲ ਨੂੰ ਸਪੋਰਟ ਕਰੋ ਤੇ ਚੈੱਕ ਕਰੋ ਪੰਜਾਬੀ ਸਵਾਦ ਘਰ ਦੀ ਰਸੋਈ ਤੋਂ। ਧੰਨਵਾਦ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗਦੀ ਹੋਵੇ ਤਾਂ ਅੱਗੇ ਤੁਸੀਂ ਦੱਸਿਓ, ਕੋਈ ਹੋਰ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਆਪਾਂ ਜ਼ਰੂਰ ਦੇਵਾਂਗੇ। ਇੱਧਰ ਆਪਾਂ ਗ੍ਰੇਵੀ ਵਾਸਤੇ ਪਾਣੀ ਪਾ ਲਿਆ ਸੀ, ਵਿੱਚ ਆਪਾਂ ਕੱਟੇ ਹੋਏ ਪਿਆਜ਼ ਪਾ ਲਵੇ।
ਤੇ ਹੁਣ ਇਹਦੇ ਵਿੱਚ ਆਪਾਂ ਅਰਬੀ ਪਾ ਲਵਾਂਗੇ। ਅੱਜ ਇਹ ਚੈਨਲ ਮੇਰੀ ਮਜਬੂਰੀ ਨਹੀਂ, ਮੇਰੀ ਪਛਾਣ ਬਣ ਗਿਆ, ਕਿਉਂਕਿ ਮੈਂ 1K subscriber complete ਕਰ ਲਏ ਆ। ਜੇ ਤੁਸੀਂ ਵੀ ਕਿਸੇ ਮੁਸ਼ਕਲ 'ਚ ਹੋ ਤਾਂ ਯਾਦ ਰੱਖੋ, ਤੁਸੀਂ ਵੀ ਕੁਝ ਵੱਖਰਾ ਕਰ ਸਕਦੇ ਹੋ। ਤੇ ਇਹਨੂੰ ਆਪਾਂ ਹੁਣ ਮਿਕਸ ਕਰ ਲਵਾਂਗੇ ਤੇ ਇਹਨੂੰ ਹੁਣ ਆਪਾਂ ਢੱਕ ਕੇ 2 ਤੋਂ 3 ਮਿੰਟ ਵਾਸਤੇ ਪਕਾਵਾਂਗੇ। ਮਿਹਨਤ ਕਰੋ, ਦਿਲੋਂ ਕਰੋ ਤੇ ਆਪਣੀ ਰਸੋਈ ਨੂੰ ਵੀ ਇੱਕ ਮੰਚ ਬਣਾਓ। ਤੇ ਇੱਧਰ ਦੇਖੋ, ਆਪਾਂ ਮਿਕਸ ਕਰਦੇ ਹੋਏ ਇਹਨੂੰ ਪਕਾਵਾਂਗੇ। ਤੁਸੀਂ ਕੋਈ ਵੀ ਕੰਮ ਕਰਦੇ ਹੋ, ਪਾਰਲਰ ਦਾ, ਸਿਲਾਈ ਦਾ, ਜੋ ਵੀ, ਤੁਸੀਂ ਇਸ ਤਰ੍ਹਾਂ ਆਪਣੀ ਵੀਡੀਓ ਬਣਾ ਕੇ ਅਪਲੋਡ ਕਰ ਸਕਦੇ ਹੋ। ਦੇਖੋ, ਇੱਧਰ ਆਪਣੀ ਅਰਬੀ ਸੁੱਕੀ ਬਣ ਕੇ ਤਿਆਰ ਹੋ ਗਈ, ਜੋ ਆਪਾਂ ਖੁੱਲ੍ਹੇ ਪਾਣੀ ਵਿੱਚ ਬਣਾਈ ਸੀ। ਤੇ ਇਹ ਆਪਣੀ ਖਿਲੀ ਖਿਲੀ ਨਹੀਂ ਬਣੀ, ਇਹ ਆਪਣੀ ਵਧੀਆ ਅਰਬੀ ਬਣ ਗਈ ਤੇ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਈ ਹੈ। ਜੇ ਤੁਹਾਨੂੰ ਵੀਡੀਓ ਪਲੀਜ਼ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਤੇ ਆਪਣੀ ਬਣ ਕੇ ਤਿਆਰ ਹੋ ਗਈ। ਇਹ ਸਿੰਪਲ ਰੋਟੀ, ਪਰੌਂਠੇ ਜਾਂ ਨਾਲ ਤੁਸੀਂ ਖਾ ਸਕਦੇ ਹੋ, ਬਹੁਤ ਵਧੀਆ ਬਣਦੀ ਹੈ। ਜੇ ਤੁਹਾਨੂੰ ਕੋਈ ਵੀ ਕੰਮ ਦਾ ਸ਼ੌਂਕ ਆ, ਤੁਸੀਂ ਉਸ ਤਰ੍ਹਾਂ ਦੀ ਵੀਡੀਓ ਅਪਲੋਡ ਕਰਕੇ ਪਾ ਸਕਦੇ ਹੋ। ਨਾਲੇ ਤਾਂ ਤੁਹਾਡਾ ਟਾਈਮ ਪਾਸ ਹੋ ਜਾਂਦਾ ਤੇ ਨਾਲੇ ਤੁਸੀਂ ਘਰੇ ਵਿਹਲੇ ਬੈਠੇ ਹੁੰਦੇ ਹੋ ਤਾਂ ਕੋਈ ਵੀ ਕੰਮ ਕਰ ਸਕਦੇ ਹੋ। ਜਿਹੜੇ ਵੀ ਕੰਮ ਦਾ ਤੁਹਾਨੂੰ ਸ਼ੌਂਕ ਹੈਗਾ, ਤੁਸੀਂ ਉਹੀਓ ਕੰਮ ਕਰ ਸਕਦੇ ਹੋ। ਜੇ ਤੁਹਾਨੂੰ ਵੀਡੀਓ ਲੱਗੀ ਵਧੀਆ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਧੰਨਵਾਦ ਜੀ ਵੀਡੀਓ ਦੇਖਣ ਲਈ ਸਾਰਿਆਂ ਦਾ।